ਕਿੰਨੀਆਂ ਟਰਾਲੀਆਂ ਸੀ ਤੇਰੇ ਨਾਲ?
ਠੀਕ ਹੈ ਜੀ।
ਦੋਨੇ ਖਨੌਰੀ ਬਾਰਡਰ।
ਕਹਿੰਦਾ ਮੈਂ ਪੰਧੇਰ ਸਾਹਿਬ ਨੂੰ ਸਵਾਲ ਪੁੱਛੇ ਸੀ, ਪੰਧੇਰ ਸਾਹਿਬ ਸਵਾਲਾਂ ਤੋਂ ਭੱਜ ਗਏ।
ਸੰਪਰਕ ਕਰ ਸਕਦਾ ਸਿੱਧੂਪੁਰ ਜਥੇਬੰਦੀ ਨਾਲ, ਮੇਰਾ ਨੰਬਰ ਹੈਗਾ।
ਸ਼ੇਅਰ ਕਰ ਦਿਓ ਕਿ ਆਪਾਂ ਫਿਰ ਸਾਹਮਣੇ ਤੁਹਾਨੂੰ।
ਉਹ ਮਾਨਸਾ ਦਾ ਕੋਈ ਨੇੜੇ ਹੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਮੈਂ ਸਰਕਾਨਾ ਜੀ।
ਕਿਹੜਾ ਪਿੰਡ ਆ ਜੀ ਆਪਣਾ? ਕਿਹੜੀ ਜਥੇਬੰਦੀ ਨਾਲ?
ਮੈਂ ਜੀ ਬੀਕੇਯੂ ਏਕਤਾ ਸਿੱਧੂਪੁਰ ਜੂਸ ਆਗੂ ਬਲਾਕ ਮੌੜ।
ਬਲਾਕ ਮੌੜ।
ਹਾਂਜੀ
ਇੱਕ ਨਾ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਤੁਸੀਂ ਦੇਖੀ ਹੋਊਗੀ, Ranjodh Singh Doraha, ਉਹ ਯਾਰ ਬਹੁਤ ਜਾਣਾ ਹੋਰ ਹੀ ਬੋਲੀ ਜਾਂਦਾ ਹੈ, ਆਪਾਂ ਕਹਿ ਨਹੀਂ ਸਕਦੇ ਕੀ ਕੁਛ ਬੋਲਦਾ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ।
ਤੇ ਉਹ ਕਿਵੇਂ ਬਾਈ, ਉਹਨਾਂ ਨੂੰ ਹੋਈ ਗੱਲਬਾਤ ਥੋੜੀ ਉਹਨਾਂ ਨਾਲ?
ਉਹਨਾਂ ਨਾਲ ਵੀ ਆਪਣੀ ਕੋਈ ਗੱਲਬਾਤ ਨਹੀਂ ਹੋਈ ਵੈਸੇ।
ਹਾਂ ਹਾਂ।
ਵੈਸੇ ਜੇ ਮੰਨ ਲਓ ਕੋਈ ਬੰਦੇ ਨੂੰ ਦੁੱਖ ਤਕਲੀਫ ਆ, ਜਥੇਬੰਦੀ ਨੂੰ ਸਾਡੇ ਸਿੱਧੂਪੁਰ ਜਥੇਬੰਦੀ ਨਾਲ ਸਿੱਧਾ ਕਨੈਕਟ ਕਰ ਸਕਦਾ, ਪੰਧੇਰ ਸਾਹਿਬ ਨਾਲ ਸਿੱਧਾ ਕਨੈਕਟ ਕਰ ਸਕਦਾ ਵੀ।
ਉਹ ਇੱਕ ਤੁਹਾਡੀ ਗੱਲ ਇੱਕ ਮਿੰਟ, ਉਹ ਕਹਿੰਦਾ ਮੈਂ ਪੰਧੇਰ ਸਾਹਿਬ ਨੂੰ ਸਵਾਲ ਪੁੱਛੇ ਸੀ, ਪੰਧੇਰ ਸਾਹਿਬ ਸਵਾਲਾਂ ਤੋਂ ਭੱਜ ਗਿਆ।
ਨਹੀਂ ਜੇ ਜਦੋਂ ਜਿਹੜੇ ਲੀਡਰ ਕਹਿ ਸਕਦੇ ਵੀ ਸਾਨੂੰ ਸਵਾਲ ਕਰੋ, ਨਹੀਂ ਭੱਜਣਗੇ ਉਹ।
ਉਹਦੀ ਖ ਮੈਂ ਸੁਣਿਆ ਇੱਕ ਖਬਰਾਂ, ਉਹ ਕਹਿੰਦਾ ਮੈਂ ਪੰਧੇਰ ਸਾਹਿਬ ਨੂੰ ਕਿਹਾ ਸੀ ਕਿ ਮੇਰੇ ਸਵਾਲਾਂ ਦਾ ਜਵਾਬ ਦੇ, ਕਿ ਪੰਧੇਰ ਸਾਹਿਬ ਤੁਰ ਭੱਜ ਗਿਆ। ਚੱਲ ਆਗੂ ਹੈ, ਕੋਈ ਮਜਬੂਰੀ ਹੋਊਗੀ, ਜਾਣਾ ਹੀ ਪਊ ਕਿਸੇ ਪਾਸੇ, ਹਨਾ।
ਬਈ ਹੁਣ ਟਾਈਮ ਦੇਖ ਲਓ ਕਿਹੜਾ ਚੱਲੀ ਜਾਂਦਾ।
ਹਾਂ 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 ਹਾਂ
ਇੱਕ ਬੰਦਾ ਮਰਨ ਕਿਨਾਰੇ ਪਿਆ, ਉਹ ਉਹਨੂੰ ਸਵਾਲ ਕਰਦਾ, ਉਹ ਸਵਾਲ ਦਾ ਜਵਾਬ ਦੇਊ ਕਿ ਆਗੂ ਕੰਨੀ ਦੇਖੂਗਾ?
ਹਾਂ ਉਹ ਆਗੂ ਨੂੰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ।
ਜ਼ਿੰਮੇਵਾਰੀਆਂ ਵੈਸੇ ਐਸ ਕੇ ਐਮ ਗੈਰ ਰਾਜਨੀਤਿਕ ਦੀ ਜ਼ਿੰਮੇਵਾਰੀ ਇਸ ਵਕਤ ਪੰਧੇਰ ਸਾਹਿਬ ਸਾਂਭ ਰਹੇ ਨੇ ਬਾਈ।
ਪੰਧੇਰ ਸਾਹਿਬ ਸਾਹਮਣੇ ਤੇ ਕਿ ਮਤਲਬ ਬੱਦ ਦਾ ਸੱਦਾ ਸੀ ਪੰਧੇਰ ਸਾਹਿਬ ਨੇ ਤੇ ਡੱਲੇਵਾਲ ਸਾਹਿਬ ਦਾ ਸੀ ਨਾ।
ਹਾਂਜੀ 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 ਪੰਧੇਰ ਸਾਹਿਬ ਦਾ ਤੇ ਡੱਲੇਵਾਲ ਸਾਹਿਬ ਦਾ ਸੀ।
ਹਾਂ, ਹੋਰ ਵੀ ਜਥੇਬੰਦੀਆਂ ਆਈਆਂ ਤੇ
ਹਾਂਜੀ ਹਾਂਜੀ ਬਾਈ ਇੱਕ ਕਿਸਾਨ ਜਥੇਬੰਦੀਆਂ ਨੇ ਵੈਸੇ ਇਹ 'ਚ ਜੀ।
ਤੇ ਉਹਨਾਂ ਨੂੰ ਕੋਈ ਹੋਰ ਤੁਸੀਂ ਜਾਂ Ranjodh Singh Doraha ਕਿਹੜਾ, ਚੱਲ ਆਪਾਂ ਇਹ ਨਹੀਂ ਕਹਿੰਦੇ ਕਿ ਮਾੜਾ ਕਿ ਚੰਗਾ ਬਈ ਕਿ ਨਹੀਂ, ਪਰ ਉਹਨੂੰ ਇੱਕ ਬੇਨਤੀ ਹੈ ਸਾਡੇ ਮਾਧਿਅਮ ਰਾਹੀਂ ਵੀ ਕਿ ਬਾਈ ਜੇ ਕੋਈ ਗੱਲਬਾਤ ਹੈਗੀ ਹੈ ਬੈਠ ਕੇ ਗੱਲਬਾਤ ਕਰ ਲਾ, ਤੀਜੇ ਦਿਨ ਲਾਈਵ ਹੋਣ ਦਾ ਕੋਈ ਫਾਇਦਾ ਨਹੀਂ, ਐਸੇ ਲੋਕਾਂ 'ਚ ਫਰਕ ਪੈਂਦਾ।
ਹਾਂਜੀ ਹਾਂਜੀ ਹਾਂਜੀ। ਵੈਸੇ ਬਾਈ ਲੋਕਾਂ 'ਚ ਫਰਕ ਪਵਾਉਣ ਵਾਲੀ ਗੱਲ ਹੀ ਕਰਦਾ ਬੰਦਾ ਉਹ। ਮੰਨ ਲਾ ਕੋਈ ਮਨ ਮੁਟਾਵ ਆ ਕਿਸੇ ਵੀ ਜਥੇਬੰਦੀ ਨਾਲ ਹੋਊਗਾ, ਪੰਧੇਰ ਸਾਹਿਬ ਨਾਲ ਹੋ ਸਕਦਾ, ਡੱਲੇਵਾਲ ਸਾਹਿਬ ਨਾਲ ਹੋ ਸਕਦਾ, ਸਾਡੇ ਨੰਬਰ ਤੇ ਸੰਪਰਕ ਕਰ ਸਕਦਾ ਸਿੱਧੂਪੁਰ ਜਥੇਬੰਦੀ ਨਾਲ।
ਹਾਂ ਆਪਣਾ
ਮੇਰਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਇਕਾਨਵੇਂ ਅਠਵੰਜਾ ਛੇ ਸੌ ਅਠਾਸੀ। ਕਦੋਂ ਮਰਜ਼ੀ ਚੌਵੀ ਘੰਟੇ ਫੋਨ ਲਾ ਸਕਦਾ, ਚੌਵੀ ਘੰਟੇ ਖੁੱਲ੍ਹਾ ਰਹੂਗਾ, ਉਹਦੇ ਹਰ ਇੱਕ ਸਵਾਲ ਦਾ ਜਵਾਬ ਦੇਵਾਂਗੇ।
ਠੀਕ ਹੈ ਬਾਈ, ਜੇ ਮੰਨ ਲਓ ਉਹ ਆਉਣਾ ਚਾਹੁੰਦਾ ਹੈ ਆਪਣੇ ਮਾਧਿਅਮ ਰਾਹੀਂ ਵੀਡੀਓ ਤੱਕ ਪਹੁੰਚਾ ਦਿਓ ਬਾਈ, ਸ਼ੇਅਰ ਕਰ ਦਿਓ ਕਿ ਆਪਾਂ ਫਿਰ ਸਾਹਮਣੇ ਤੁਹਾਨੂੰ ਬਿਠਾ ਕੇ ਵੀਡੀਓ ਬਣਾ ਕੇ ਤੇ ਉਹ ਲੋਕਾਂ ਦੇ ਸਾਹਮਣੇ ਸ਼ੇਅਰ ਕਰਾਂਗੇ, ਉਹ ਸਵਾਲ ਪੁੱਛੂਗਾ ਤੇ ਤੁਸੀਂ ਜਵਾਬ ਦਿਓ।
ਹਾਂਜੀ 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 ਜਵਾਬ ਦੇਵਾਂਗੇ ਬਾਈ ਜੀ।
ਹਾਂ ਹਾਂ
ਬਾ ਜਵਾਬ ਦੇ ਹੈਗੇ ਆ ਅਸੀਂ, ਜਵਾਬ ਦੇਵਾਂਗੇ ਜੇ ਸਾਡਾ ਆਗੂ 'ਚ ਕਮੀ ਹੈਗੀ।
ਹਾਂ,
ਸਾਡੇ ਆਗੂ ਨੂੰ ਪੰਜਾਹ ਸਾਲ ਹੋ ਗਏ ਕੰਮ ਕਰਦੇ ਨੂੰ, ਬੇਦਾਗ ਇਮਾਨਦਾਰ ਬੰਦਾ ਬਾਈ ਜੀ।
ਇਹ ਚੀਜ਼ਾਂ ਨਾਲ ਫਰਕ ਪੈ ਜਾਂਦਾ ਬਾਈ, ਠੀਕ ਹੈ ਨਾ।
ਹਾਂਜੀ ਹਾਂਜੀ
ਅਗਲਾ ਕਹਿੰਦਾ ਯਾਰ ਪਤਾ ਨਹੀਂ ਕਾਹਤੋਂ ਕਿ ਯਾਰ ਕੀ ਕਮੀ ਹੋਊਗੀ, ਉਹ ਭਾਈ ਬੋਲਦੇ ਨਹੀਂ ਉਹ। ਅਸੀਂ ਤਾਂ ਹੀ ਵੀਡੀਓ ਬਣਾ ਕੇ ਪਾਈ ਹੈ ਕਿ ਬਾਈ ਜੇ ਕੋਈ ਗੱਲਬਾਤ ਮਨ ਮੁਟਾਵ ਹੈਗਾ ਸਿੱਧਾ ਸੰਪਰਕ ਕਰ, ਸਿੱਧੀ ਗੱਲਬਾਤ ਕਰ।
ਹਾਂਜੀ ਹਾਂਜੀ ਹਾਂਜੀ।
ਤੀਜੇ ਦਿਨ ਵੀਡੀਓ ਪਾ ਕੇ ਵਿਊ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇੱਕ ਇੱਕ ਬੰਦਾ ਮਰਨ ਨੂੰ ਬੈਠਾ ਤੇ ਆਪਾਂ ਨੂੰ ਵਿਊ ਇਕੱਲੇ ਵਿਊ ਕੀ ਕਰਾਉਣੇ ਆਪਾਂ ਨਾ।
ਕੋਈ ਫਾਇਦਾ ਨਹੀਂ ਬਾਈ ਜੀ। ਮੰਨ ਲਓ ਸਾਡੇ ਨਾਲ ਕਨੈਕਟ ਕਰੇ, ਪ੍ਰਧਾਨ ਸਾਹਿਬ ਨਾਲ ਸਿੱਧੀ ਵੀ ਗੱਲ ਕਰਾ ਸਕਦੇ ਹਾਂ ਅਸੀਂ।
ਅੱਛਾ, ਪ੍ਰਧਾਨ ਸਾਹਿਬ ਨਾਲ, ਧਨੇਰ ਸਾਹਿਬ ਨਾਲ
ਹਾਂਜੀ ਹਾਂਜੀ। ਕੋ ਕੋੜਾ ਸਾਹਿਬ ਨਾਲ ਕਰਾ ਸਕਦੇ ਹਾਂ, ਸਾਡੇ ਮੰਨ ਲਓ ਬੀਕੇਯੂ ਏਕਤਾ ਸਿੱਧੂਪੁਰ ਤੇ ਜਨਰਲ ਸਕੱਤਰ ਆ ਪੰਜਾਬ ਦੇ, ਉਹਨਾਂ ਨਾਲ ਕਰਾ ਸਕਦੇ ਹਾਂ। ਵੈਸੇ ਬਾਪੂ ਜੀ ਇਸ ਵੇਲੇ ਗੱਲ ਕਰਨ ਦੇ ਮੂਡ 'ਚ ਨਹੀਂ ਹੈ।
ਨਹੀਂ ਗੱਲ ਉਹ, ਹਾਂ ਡੱਲੇਵਾਲ ਸਾਹਿਬ ਦਾ ਆਪਾਂ ਕਹਿ ਨਹੀਂ ਸਕਦੇ।
ਦੇਖ ਲਓ, ਤੁਹਾਨੂੰ ਪਤਾ ਹੀ ਆ ਵੀ ਪੈਂਤੀ ਦਿਨ ਹੋ ਗਏ ਬੈਠਿਆਂ ਨੂੰ।
ਹਾਂ
ਹੂੰ ਹਾਂਜੀ।
ਹੂੰ, ਸਾਰਾ ਟੱਬਰ ਹੀ ਬੈਠਾ ਬਾਈ।
ਵੈਸੇ ਬਾਈ ਜੀ ਉਹ ਬੰਦਾ ਕਹਿਣਾ ਤਾਂ ਨਹੀਂ ਚਾਹੁੰਦੇ ਸੀ, ਰੁਲਦੂ ਮਾਨਸਾ ਦਾ ਕੋਈ ਨੇੜੇ ਹੋ ਸਕਦਾ, ਮੰਨ ਲਓ ਕੋਈ ਪੰਪ ਭਰੇ ਹੋ ਸਕਦੇ ਆ ਬੰਦੇ ਨੂੰ।
ਹੋ ਸਕਦਾ ਬਈ, ਹਾਂ ਸਰਕਾਰ ਦਾ ਹੋ ਸਕਦਾ, ਕਿਸੇ ਦਾ ਵੀ ਕਹਿ ਸਕਦੇ ਆਪਾਂ, ਪਰ ਆਪਾਂ ਟੈਕ ਨਹੀਂ ਲਾਉਂਦੇ।
ਹਾਂਜੀ ਹਾਂਜੀ। ਹੁਣ ਤੁਸੀਂ ਲਾ ਲਓ ਬਾਈ ਰੁਲਦੂ ਮਾਨਸਾ ਜੀ ਆ, ਸੋਝੇ ਬੁੱਝੇ ਆਗੂ ਨੇ ਇਹ।
ਹੂੰ ਹੂੰ ਹਾਂਜੀ ਹਾਂ,
ਆਗੂ ਨੂੰ ਇਹ ਗੱਲ ਕਹਿਣੀ ਵੀ ਡੱਲੇ ਵਾਲਾ ਸੀ ਕਿਹੜਾ ਪੁੱਛ ਕੇ ਵਹਾਇਆ, ਆਗੂ ਨੂੰ ਇਹ ਗੱਲ ਕਹਿਣੀ ਮੰਨਦੀ ਆ?
ਨਹੀਂ ਬਣਦੀ ਜੀ, ਨਹੀਂ ਬਣਦੀ।
ਨਹੀਂ ਮੰਨਦੀ ਨਾ। ਵੈਸੇ ਪਿਛਲੇ ਕਿਸਾਨ ਦੋ ਹਜ਼ਾਰ ਵੀਹ ਚ ਲੱਗਿਆ ਸੀ ਜਿਹੜਾ ਦਿੱਲੀ ਚ ਅੰਦੋਲਨ ਆਪਣਾ, ਇਹ ਰੁਲਦੂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਕਿੰਨੀਆਂ ਟਰਾਲੀਆਂ ਸੀ ਤੇਰੇ ਨਾਲ?
ਹੂੰ ਠੀਕ ਹੈ ਜੀ।
ਦੋਨੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਘੱਟੋ ਘੱਟ ਇਹਦੀ ਮੰਨ ਲਓ ਪੰਜਾਹ ਸੱਠ ਟਰਾਲੀਆਂ ਹੋਣਗੀਆਂ। ਇਸ ਵਕਤ ਇਹਦੇ ਨਾਲ ਪੰਜ ਬੰਦੇ ਤੋਰ ਕੇ ਦਿਖਾ ਦੇ।
ਰੁਲਦੂ ਸਿੰਘ ਮਾਨਸਾ ਜੀ, ਚਲੋ ਸਾਰੇ ਆਪਣੇ ਸਤਿਕਾਰਯੋਗ ਹੈ, ਆਪਾਂ ਤਾਂ ਉਹਨੂੰ ਬੇਨਤੀ ਕਰ ਸਕਦੇ ਹਾਂ ਕਿ ਸਾਰਾ ਸਾਥ ਦਿਓ, ਜੇ ਨਹੀਂ ਸਾਥ ਦੇਣਾ ਸਵਾਲ ਵੀ ਨਾ ਗਲਤ ਬਲਤ ਕਰੋ
ਹਾਂਜੀ ਹਾਂਜੀ ਹਾਂਜੀ। ਤੁ ਤੁਸੀਂ ਨਹੀਂ ਜਾਣਾ ਜੀ, ਮੰਨ ਲਓ ਲੋਕ ਤਾਂ ਜਾ ਸਕਦੇ ਆ ਨਾ ਜੀ।
ਲੋਕ।
ਜੇ ਤੁਹਾਡੇ 'ਚ ਕੋਈ ਮਨ ਮੁਟਾਵ ਹੈਗਾ ਤੁਸੀਂ ਨਾ ਜਾਓ, ਲੋਕਾਂ ਨੂੰ ਲੋਕਾਂ ਨੂੰ ਅਪੀਲ ਕਰ ਸਕਦੇ ਨੇ, ਇੱਥੇ ਕਰ ਸਕਦੇ ਨੇ, ਇੱਥੇ ਤਾਂ ਕੋਈ ਫਾਇਦਾ ਨਹੀਂ ਉਹਨਾਂ ਦਾ ਬੈਠਿਆਂ ਦਾ।
ਹਾਂ ਤੁਸੀਂ ਨਾ ਜਾਓ, ਲੋਕਾਂ ਨੂੰ ਅਪੀਲ ਕਰ ਦਿਓ। ਹਾਂ ਹਾਂ ਹਾਂ, ਪਰ ਇੱਕ ਲੋਕਾਂ ਵਾਸਤੇ ਵੀ ਬਈ ਯਾਰ ਕਿ ਯਾਰ ਹੁਣ ਆਪਾਂ ਕੋਈ ਜੈਸੇ ਮੰਨ ਲਾ ਕਿਹੜਾ ਪ੍ਰਧਾਨ ਹੈ, ਆਪ ਮਾਰੇ ਜਾਣਾ ਚਾਹੀਦਾ ਹੁਣ ਤਾਂ।
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਬਈ ਜ਼ਮੀਰ ਆਪਦੀ ਜਾਗੂਗੀ ਤਾਂ ਬੰਦਾ ਜਾਊਗਾ, ਜੇ ਜ਼ਮੀਰ ਹੀ ਮਰੀ ਆ, ਜਿਹੜੇ ਬੰਦੇ ਇੱਥੇ ਤੁਰੇ ਫਿਰਦੇ ਜ਼ਮੀਰਾਂ ਮਰੀਆਂ ਲਾ ਲਓ।
ਹਾਂ, ਮਰੀਆਂ ਜ਼ਮੀਨਾਂ ਵਾਲੀ ਫਿਰਦੇ ਬਈ, ਸਹੀ ਗੱਲ ਤੁਹਾਡੀ ਗੱਲ।
ਹਾਂਜੀ, ਲੋਥਾਂ ਤੁਰੀਆਂ ਫਿਰਦੀਆਂ ਨੇ ਇੱਥੇ।
ਧੰਨਵਾਦ ਬਾਈ ਜੀ। ਤੇ ਹੋਰ ਉਹਦੇ ਬਾਰੇ ਆਪਣੇ ਕਿਹੜਾ ਦੋਰਾਹਾ ਕਿਹੜਾ ਬਾਈ ਉਹਦਾ ਨਾਮ ਭੁੱਲ ਗਿਆ ਮੈਂ, ਰਣਜੋਤ ਸਿੰਘ ਹਾਂ, ਤੇ ਉਹਨੂੰ
ਬ Ranjodh Doraha ਕਦੋਂ ਵੀ ਬਈ ਗੱਲਬਾਤ ਕਾ ਆਪਣੇ ਨਾਲ ਕਰ ਸਕਦਾ ਉਹ, ਵੀ ਕੀ ਭਰਾਵਾ ਤੇਰਾ ਮਨ ਮੁਟਾਵਾ ਦੂਰ ਕਰਾ ਦਨੇ ਆ, ਜੇ ਤੋਰੀ ਕੋਈ ਵੀ ਇਹਨਾਂ ਨੇ ਪੈਲੀ ਦੱਬੀ ਆ ਤਾਂ ਤਾਂ ਦੱਸ ਦੇ।
ਹਾਂ ਜੇ ਕੋਈ ਉਹਦੇ ਬਹੁਤ ਧੰਨਵਾਦ ਜੇ ਤੁਸੀਂ ਸਾਨੂੰ ਸਮਾਂ ਦਿੱਤਾ ਭਰਾ ਮੇਰਾ। ਤੇ ਇੱਕ ਵਾਰੀ ਫੇਰ ਬੇਨਤੀ ਹੈ ਆਪਣੇ ਦੋਰਾਹਾ ਸਾਹਿਬ ਨੂੰ, ਫੇਰ ਨਾ ਭੁੱਲਿਆ ਤਾਂ ਮੈਂ।
ਧੰਨਵਾਦ। Ranjodh Doraha ਜੀ।
ਹਾਂ, ਆਪਾਂ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ ਬਾਈ ਨੂੰ ਯਾਰ, ਹਨਾ, ਤੇ ਹੁਣੀ ਦੇਖਿਆ ਉਹਨੂੰ ਆਪਾਂ।
ਹਾਂਜੀ ਹਾਂਜੀ।
ਤੇ ਕਿਹੜਿਆਂ ਬਾਰੇ ਬੋਲਦਾ ਉਹਨੂੰ ਆਖਿਆ, ਫਿਰ ਫੇਰ ਪਹਿਲਾਂ ਦੁਬਾਰੇ ਫਿਰ ਬੇਨਤੀ ਕਰਦੇ ਆ ਕਿ ਜੇ ਕੋਈ ਮਨ ਮੁਟਾਵ ਹੈ ਬਾਈ ਜੀ ਨਾਲ ਸੰਪਰਕ ਕਰੋ।
ਹਾਂ, ਕਰ ਸਕਦਾ ਬਾਈ ਚੌਵੀ ਘੰਟੇ ਵੀ ਜੇ ਤੇਰੀ ਕੋਈ ਇਹਨਾਂ ਨੇ ਪੈਲੀ ਦਵਾਈ ਆ ਜਾਂ ਕਿ ਤੈਥੋਂ ਪੈਸੇ ਖਾਧੇ ਕਰ ਸਕਦਾ।
ਹਾਂ ਹਾਂ, ਕੁਛ ਵੀ ਕੀਤਾ ਹੈ, ਹਾਂ ਬੈਠ ਕੇ ਗੱਲ ਨਿਬੇੜੋ ਬਾਈ।
ਹਾਂਜੀ ਬਾਈ।
ਜੇ ਤੁਹਾਡੀ ਇੱਕ ਵੀਡੀਓ ਨਾਲ ਬਹੁਤ ਕੁਛ ਹੈ। ਹੁਣ ਕਿਹੜੇ ਮੰਨ ਲਾ I T cell ਹੈ, ਉਹ ਥੱਲੇ ਕਮੈਂਟ ਕਰਦੇ ਆ ਗੁੱਡ ਫਲਾਨਾ ਧਮਕਾ, ਉਹ ਆਪਾਂ ਨੂੰ ਪਤਾ ਹੀ ਹੈ ਕਿ ਉਹ ਬਹੁਤ ਵੱਡੇ I T cell ਹੈ ਸਰਕਾਰਾਂ ਦੇ, ਹਨਾ।
ਹਾਂਜੀ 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 ਹਾਂਜੀ।
ਹਾਂ ਤੇ ਬਾਈ ਮੂਹਰੇ ਸਿੱਧੀ ਗੱਲਬਾਤ ਕਰੋ ਭਰਾ ਮੇਰੇ ਨਾਲ, ਜੇ ਕੋਈ ਗਲਤੀ ਬਲਤੀ ਹੋਈ ਤਾਂ ਮਾਫ ਕਰਿਓ।
ਹਾਂ ਹਾਂਜੀ
ਧੰਨਵਾਦ ਜੀ।
ਹਾਂਜੀ। ਧੰਨਵਾਦ।